ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ Lucky Makkar ਚੈਨਲ ਤੇ ਸਵਾਗਤ ਹੈ। ਇੱਕ ਜਿਵੇਂ ਆਪਾਂ ਨੂੰ ਪਤਾ ਹੈ, ਜਿਹੜੇ ਸਾਡੇ ਏਰੀਏ 'ਚ ਕਣਕ ਵਾਲੀ ਥਾਂ 'ਚ ਮੱਕੀ ਮੂੰਗੀ ਲੱਗੀ ਹੋਈ ਹੈ, ਪਰ ਕਈ ਕਿਸਾਨ ਵੀਰ ਆ ਰਹੇ ਆ ਵੀ ਦੋ ਪ੍ਰੋਕਲੈਮ ਦੀਆਂ ਸਪਰੇਆਂ ਕਰਤੀਆਂ ਜਾਂ ਕਿਸੇ ਨੇ ਤਿੰਨ ਕਰਤੀਆਂ, ਵੀ ਸੁੰਡੀ ਮਰ ਨਹੀਂ ਰਹੀ। ਤੇ ਕਿਸਾਨ ਵੀਰੋ, ਪਹਿਲਾਂ ਵੀ ਵੀਡੀਓ, ਸ਼ੋਰਟ ਵੀਡੀਓ ਪਾਈ ਸੀਗੀ ਵੀ ਨਾ ਪ੍ਰੋਕਲੈਮ ਦੇ ਚੱਕਰ 'ਚ ਪਓ, ਕਿਉਂਕਿ ਇੱਕ ਤਾਂ ਇਹ ਪੁਰਾਣਾ ਟੈਕਨੀਕਲ ਹੋ ਗਿਆ, ਇਹਨੂੰ ਮੁੱਦਤਾਂ ਹੋ ਗਿਆ ਆਪਾਂ ਪ੍ਰੋਕਲੈਮ ਨੂੰ ਯੂਜ਼ ਕਰ ਰਹੇ ਹਾਂ। ਹੁਣ ਜਿਵੇਂ ਨਵੀਆਂ ਦਵਾਈਆਂ ਆ ਗਈਆਂ, ਉਹ ਚੀਜ਼ ਚਲੋ ਜਿਹਦਾ ਕੋਈ ਆਪਾਂ ਕਿਸੇ ਵੀ ਤੁਸੀਂ ਲਾ ਲਓ ਵੀ ਸਭ ਤੋਂ ਪਹਿਲਾਂ ਦੁਕਾਨਦਾਰ ਨੂੰ ਪਤਾ ਲੱਗਦਾ ਵੀ ਕਿਹਦਾ ਰਿਜ਼ਲਟ ਆ ਰਿਹਾ, ਕਿਹਦਾ ਨਹੀਂ ਆ ਰਿਹਾ ਰਿਜ਼ਲਟ। ਇਸ ਕਰਕੇ ਵੀਰੋ ਨਾ, ਮੈਂ ਫਿਰ ਦੁਬਾਰਾ ਕਹਿੰਦਾ ਵੀ ਪ੍ਰੋਕਲੈਮ ਨਹੀਂ ਇਹਦੇ ਰਿਜ਼ਲਟ ਆ ਰਹੇ। ਜੇ ਕਿਸੇ ਰਿਜ਼ਲਟ ਆ ਵੀ ਰਹੇ ਆ ਪ੍ਰੋਕਲੈਮ ਦੇ, ਉਹ ਕੋਈ ਇੱਕ ਅੱਧੇ ਦਿਨ ਬਾਅਦ ਫਿਰ ਨਵੇਂ ਪੱਤੇ ਤੇ ਉਹ ਸੁੰਡੀ ਹੈ ਜਿਹੜੀ ਦੇਖਣ ਨੂੰ ਮਿਲਦੀ ਹੈ, ਨਵਾਂ ਪੱਤੇ ਨੂੰ ਖਾ ਰਹੀ ਹੈ। ਇਸ ਕਰਕੇ ਵੀਰੋ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ, ਜਿਵੇਂ ਹੁਣ ਨਵੇਂ ਮੋਲੀਕਿਊਲ ਆ ਰਹੇ ਹੈ, ਜਿਵੇਂ ਅਸੀਂ ਆਹ ਸਾਡੀ ਦੁਕਾਨ ਤੇ ਮੈਂ ਕਈ ਕਿਸਾਨ ਵੀਰ ਜਿਹੜੇ ਮੇਰੇ ਸ਼ੁਰੂ ਤੋਂ ਵੀਡੀਓ ਦੇਖ ਰਹੇ ਆ, ਉਹਨਾਂ ਨੂੰ ਪਤਾ ਹੈ, ਮੈਂ ਕਿਸੇ ਦੀ ਵੀ ਕੰਪਨੀ ਦੀ ਆਪਾਂ ਕਿਸੇ ਵੀ ਟੈਕਨੀਕਲ ਦੀ ਆਪਾਂ ਟੈਕਨੀਕਲ ਜ਼ਰੂਰ ਦੱਸਦੇ ਹਾਂ, ਪਰ ਕਿਸੇ ਵੀ ਕੰਪਨੀ ਦੀ ਆਪਾਂ ਖਾਸ ਐਡ ਨਹੀਂ ਪਾਉਂਦੇ ਆਪਾਂ ਵੀ ਆਹ ਕੰਪਨੀ ਦੀ ਵਧੀਆ ਜਾਂ ਆਹ ਕੰਪਨੀ ਦੀ ਵਧੀਆ। ਕਿਸੇ ਵੀ ਕੰਪਨੀ ਦੀ ਤੁਹਾਨੂੰ ਟੈਕਨੀਕਲ ਦੱਸੀਦਾ ਹਮੇਸ਼ਾ ਵੀ ਵੀ ਆਹ ਟੈਕਨੀਕਲ ਕਰੋ। ਪਰ ਕਿਸਾਨ ਵੀਰੋ, ਜਿਵੇਂ ਕਈ ਆਹ ਮੱਕੀ ਤੇ ਜਾਂ ਮੂੰਗੀ ਤੇ ਲੈ ਕੇ ਗਏ, ਤਾਂ ਉਹਨਾਂ ਨੇ ਜਦੋਂ ਰਿਸ਼ਤੇਦਾਰਾਂ ਨੂੰ ਵੀ ਦਵਾਈ ਜਾਂ ਉਹਨਾਂ ਨੇ ਦੱਸਿਆ ਵੀ ਬਹੁਤ ਵਧੀਆ ਰਿਜ਼ਲਟ ਆਇਆ, ਤਾਂ ਮਨ ਕੀਤਾ ਵੀ ਇੱਕ ਸਪੈਸ਼ਲ ਵੀਡੀਓ ਵੀ ਆਹ ਤੁਹਾਨੂੰ ਦੱਸੀਏ ਵੀ ਇੱਕ ਸਪੈਸ਼ਲ ਕੰਪਨੀ ਦਾ ਨਾਂ ਜ਼ਰੂਰ ਐਤਕੀਂ ਇਸ ਵਾਰ ਲਵਾਂਗੇ, ਕਿਉਂਕਿ ਹਮੇਸ਼ਾ ਤੁਹਾਨੂੰ ਟੈਕਨੀਕਲ ਹੀ ਦੱਸਿਆ ਕਰਾਂਗੇ। ਤੇ ਪਰ ਜਦੋਂ ਕਿਸਾਨ ਵੀਰਾਂ ਨੇ ਆ ਕੇ ਦੱਸਿਆ ਵੀ ਇਹਦਾ ਬਹੁਤ ਸੋਹਣਾ ਰਿਜ਼ਲਟ ਆਇਆ ਤੇ ਵੀ ਤੁਸੀਂ ਐਂ ਲਾ ਲਓ ਵੀ ਪੂਰਾ, ਨਾਲੇ ਤਾਂ ਐਂ ਲਾ ਲਓ ਵੀ ਸੁੰਡੀ ਮਰ ਗਈ, ਨਾਲੇ ਮੱਕੀ ਮੂੰਗੀ ਨੂੰ ਬਹੁਤ ਹੀ ਵਧੀਆ ਬਣਾਤਾ, ਹਰਿਆ ਭਰਿਆ ਕਰਤਾ, ਨਾਲੇ ਗਰੋਥ ਕਰਵਾਤੀ। ਵੀ ਆਹ ਕੀਤਾ ਸੀਗਾ ਬੀਵਾ, ਮਕੈਡੋ ਕ੍ਰੋਪ ਸਾਇੰਸ ਕੰਪਨੀ ਦੀ ਬੀਵਾ ਦੇ ਨਾਂ ਤੇ ਹੈਗਾ। ਇਹਦੇ 'ਚ ਜਿਵੇਂ ਸਾਲਟ ਐਮਾਮੈਕਟਨ ਬੈਂਜੋਏਟ 1.9 EC ਹੈ। ਚਲੋ ਹੋਰ ਕੰਪਨੀਆਂ ਦੀ ਵੀ ਆਂਦੀ ਹੋਣੀ 1.9 EC, ਅਸੀਂ ਵੀ ਯੂਜ਼ ਕੀਤੀ ਹੈ, ਪਰ ਸਾਨੂੰ ਇਹਦਾ ਐਕਸਟਰਾ ਰਿਜ਼ਲਟ ਮਿਲਿਆ ਵੀ ਇਹਨੇ ਗਰੋਥ ਵੀ ਕਰਵਾਈ, ਮੂੰਗੀ ਵੀ ਵਧੀਆ ਬਣਾਤੀ, ਮੱਕੀ ਵੀ ਵਧੀਆ ਬਣਾਤੀ, ਸੁੰਡੀ ਤਾਂ ਚਲੋ ਮਰਨੀ ਮਰਨੀ ਮਰੀ ਮਰੀ ਹੈ। ਇਸ ਕਰਕੇ ਵੀਰੋ, ਇੱਕ ਕਿਸਾਨ ਨੂੰ ਤਾਂ 8 ਦਿਨ ਹੋ ਗਏ, ਉਹਦੇ ਬਿਲਕੁਲ ਵੀ ਹਜੇ ਤੱਕ ਸੁੰਡੀ ਨਹੀਂ ਆਈ ਤੇ ਵਧੀਆ ਉਹਦੇ ਫਸਲ ਬਣ ਗਈ ਆਪਣੀ ਮੂੰਗੀ ਮੱਕੀ। ਇਸ ਕਰਕੇ ਵੀਰੋ, ਤੁਹਾਨੂੰ ਦੱਸਣ ਦੀ ਵੀਡੀਓ ਬਣਾਈ ਵੀ ਦੱਸੀਏ, ਆਪਣੇ ਸ਼ੇਅਰ ਕਰੀਏ। ਤੇ ਤੁਸੀਂ ਆਹ ਬੀਵਾ, ਮਕੈਡੋ ਕ੍ਰੋਪ ਸਾਇੰਸ ਕੰਪਨੀ ਦੀ ਬੀਵਾ ਤੁਸੀਂ ਕਰਕੇ ਦੇਖਿਓ। ਇਹਦੀ ਡੋਜ਼ 130 35 ml ਕਿੱਲੇ ਦੀ ਡੋਜ਼ ਹੈ।
ਨਾ ਤੁਹਾਡੇ ਤੁਸੀਂ ਇਹ ਚਾਹੇ 2 ਕਿੱਲਿਆਂ ਦੀ ਲੈ ਕੇ ਦੇਖਿਓ, ਚਾਹੇ 1 ਕਿੱਲੇ 'ਚ ਕਰਕੇ ਦੇਖਿਓ, ਨਾ ਰਿਜ਼ਲਟ ਆਇਆ ਤੁਹਾਡਾ, ਤੁਸੀਂ ਮੈਨੂੰ ਦੱਸ ਦਿਓ, ਤੁਹਾਡੇ ਪੈਸੇ ਰਿਟਰਨ ਮੈਂ ਕਰੂੰ। ਲੈ ਕਿਤੋਂ ਮਰਜ਼ੀ ਲਈਓ, ਤੁਹਾਡੇ ਗੂਗਲ ਪੇ ਭੇਜ ਦਿਓ ਨੰਬਰ, ਤੁਹਾਡੇ ਪੈਸੇ ਰਿਟਰਨ ਮੈਂ ਕਰੂੰਗਾ ਜੇ ਤੁਹਾਡੇ ਨਾ ਮੱਕੀ ਮੂੰਗੀ ਤੇ ਰਿਜ਼ਲਟ ਆਇਆ। ਇਸ ਕਰਕੇ ਵੀਰੋ, ਤੁਹਾਡੇ ਨਾਲ ਇਹੀ ਗੱਲ ਸਾਂਝੀ ਕਰਨੀ ਸੀ, ਨਾ ਹੋਰ ਕਿਸੇ ਚੱਕਰਾਂ 'ਚ ਪਓ ਤੁਸੀਂ। ਆਹ ਟੈਕਨੀਕਲ ਚਲੋ ਅੱਜ ਦੱਸ ਰਿਹਾ ਤੁਹਾਨੂੰ ਵੀ ਮਕੈਡੋ ਕ੍ਰੋਪ ਸਾਇੰਸ ਦੀ ਬੀਵਾ ਕਰੋ ਤੁਸੀਂ, ਪਰ ਕਦੇ ਵੀ ਇਹ ਤੋਂ ਬਾਅਦ ਵੀ ਆਪਾਂ ਕੋਈ ਖਾਸ ਕੋਈ ਕੀ ਕਹਿਣਾ, ਇੱਕ ਅੱਧੀ ਤੁਹਾਨੂੰ ਜਿਹੜੀ ਕੋਈ ਬਾਹਲੀ ਮਨ ਨੂੰ ਜਚੀ ਉਹਦੀ ਭਲਾਂ ਦੀ ਆਪਾਂ ਮਸ਼ਹੂਰੀ ਕਰੀਏ, ਪਰ ਨਹੀਂ, ਅਦਰਵਾਈਜ਼ ਆਪਾਂ ਟੈਕਨੀਕਲੀ ਦੱਸਿਆ ਕਰਾਂਗੇ। ਪਰ ਤੁਸੀਂ ਬੀਵਾ ਮਕੈਡੋ ਕ੍ਰੋਪ ਸਾਇੰਸ ਦੀ ਕਰਕੇ ਦੇਖਿਓ, ਤੁਹਾਨੂੰ ਹੱਕ ਮਿਲੂ ਪੂਰਾ, ਤੁਹਾਡੀ ਗਰੋਥ ਵਧੀਆ ਫਸਲ ਬਣ ਜੂਗੀ। ਤੇ ਆਹੀ ਵੀਰੋ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਨੀਆਂ ਸੀ। ਵੀਡੀਓ ਵਧੀਆ ਲੱਗੀ ਹੋਵੇ, ਲਾਈਕ ਕਮੈਂਟ ਕਰਿਆ ਕਰੋ। ਇੱਕ ਮੈਨੂੰ ਲੱਗਦਾ ਵੀਡੀਓ ਤੁਸੀਂ ਸ਼ੇਅਰ ਨਹੀਂ ਕਰਦੇ ਤਾਂ ਕਈ ਕਿਸਾਨ ਫੇਰ ਵਿਚਾਰੇ ਪ੍ਰੋਕਲੈਮ ਕਰ ਬੈਠਦੇ ਆ। ਅੱਜ ਮੇਰੇ ਕੋਲ 9-10 ਬੰਦੇ ਆਏ ਪ੍ਰੋਕਲੈਮ ਲੈਣ, ਪ੍ਰੋਕਲੈਮ ਕੀਤੀ ਸੀਗੀ ਤੇ ਉਹਦੇ ਨਾਲ ਸੁੰਡੀ ਮਰੀ ਨਹੀਂ। ਇਸ ਕਰਕੇ ਵੀਰੋ ਮੇਰੀ ਬੇਨਤੀ ਹੱਥ ਜੋੜ ਕੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਜੋ ਵੱਧ ਤੋਂ ਵੱਧ ਕਿਸਾਨਾਂ ਤੱਕ ਪਹੁੰਚ ਸਕੇ। ਤੇ ਆਹੀ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਸੀ। ਵੀਡੀਓ ਵਧੀਆ ਲੱਗੀ ਹੋਵੇ, ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜਿਹੜੇ ਮੇਰੇ ਵੀਰ ਚੈਨਲ ਤੇ ਨਵੇਂ ਆਏ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਦੇਣ। ਧੰਨਵਾਦ।